ਵੀਕਐਂਡ ਦੇ ਉੱਤੇ ਹਿੰਡਨਬਰਗ ਨੇ ਇੱਕ ਵਾਰੀ ਫਿਰ ਅਡਾਨੀ ਗਰੁੱਪ ਦੇ ਬਾਰੇ ਜਿਹੜੇ ਉਹ ਖੁਲਾਸੇ ਜਿਹੜੇ ਕੀਤੇ ਆ, ਉਸ ਤੋਂ ਬਾਅਦ ਚ ਕਹਿੰਦੇ ਖਾਸਾ ਜਿਹੜਾ ਉਹ ਨੁਕਸਾਨ ਝੱਲਣਾ ਜਿਹੜਾ ਉਹ ਪੈ ਰਿਹਾ ਅਡਾਨੀ ਗਰੁੱਪ ਨੂੰ। ਅਕਸਰ ਇੱਕ ਕਹਾਵਤ ਜਿਹੜੀ ਉਹ ਸੁਣੀ ਆ ਵੀ ਜਿਹੜਾ ਰਾਖੀ ਕਰਨ ਵਾਲਾ ਹੀ ਜਦੋਂ ਚੋਰਾਂ ਨਾਲ ਰਲ ਜਵੇ ਤਾਂ ਉਹਦਾ ਕੀ ਬਣੂਗਾ, ਕੁੱਤੀ ਚੋਰਾਂ ਨਾਲ ਰਲੀ ਹੋਈ ਆ, ਇਹ ਜਿਹੜਾ ਅਕਸਰ ਕਹਾਵਤ ਆਪਾਂ ਸੁਣਦੇ ਆ। ਹਿੰਡਨਬਰਗ ਨੇ ਜਨਵਰੀ 2023 ਦੇ ਵਿੱਚ ਦੋਸ਼ ਲਾਏ ਸੀ ਵੀ ਅਡਾਨੀ ਸਮੂਹ ਦੇ ਸ਼ੇਅਰਾਂ ਦੀਆਂ ਕੀਮਤਾਂ ਨੂੰ ਨਕਲੀ ਤੌਰ ਦੇ ਉੱਤੇ ਵਧਾਉਣ ਦੇ ਵਿੱਚ ਜਿਹੜੇ ਆ ਉਹ ਆਫਸ਼ੋਰ ਫੰਡਾਂ ਦੀ ਵਰਤੋਂ ਕੀਤੀ ਜਿਹੜੀ ਉਹ ਜਾ ਰਹੀ ਆ। ਸੁਪਰੀਮ ਕੋਰਟ ਨੇ ਅਡਾਨੀ ਦੇ ਸ਼ੇਅਰਾਂ ਦਾ ਮੁੱਲ ਉੱਚਾ ਚੱਕਣ ਲਈ ਵਰਤੇ ਗਏ ਜਿਹੜੇ ਆਫਸ਼ੋਰ ਫੰਡਾਂ ਦੀ ਜਾਂਚ ਲਈ ਸੇਬੀ ਨੂੰ ਨਿਯੁਕਤ ਕੀਤਾ ਸੀ ਤੇ ਹੁਣ ਪਤਾ ਲੱਗਾ ਵੀ ਜਿਹੜੀ ਸੇਬੀ ਨੂੰ ਚਲਾਉਣ ਵਾਲੀ ਆ ਬੀਬੀ ਆ, ਉਹ ਆਪ ਹੀ ਉਸ ਦੇ ਜਿਹੜੇ ਆਫਸ਼ੋਰ ਅਕਾਊਂਟਾਂ ਦੇ ਵਿੱਚ ਇਹ ਅਡਾਨੀ ਸਾਹਿਬ ਦੀ ਮਿਹਰਬਾਨੀ ਦੇ ਨਾਲ ਡਾਲੇ ਡਾਲੇ ਜਿਹੜੇ ਉਹ ਪਏ ਸੀ। ਮਾਧਾਬਾਈ ਬੁੱਚ ਜਿਹੜੀ ਆ ਉਹ ਇਸ ਟਾਈਮ ਇਸ ਪੂਰੇ ਕਟਹਿਰੇ ਦੇ ਵਿੱਚ ਅਡਾਨੀ ਦੇ ਨਾਲ ਜਿਹੜੀ ਉਹ ਆ ਕੇ ਖੜਾ ਦਿੱਤੀ ਗਈ ਆ ਵੀ ਰੈਗੂਲੇਟੋਰੀ ਇੰਟਰਵੈਂਸ਼ਨ ਜਿਸ ਨੂੰ ਕਰਨ ਨੂੰ ਕੀਤਾ ਗਿਆ, ਕਿਹਾ ਗਿਆ ਜਾਂਚ ਕਰਨ ਦੇ ਲਈ, ਤਾਂ ਉਹ ਆਪ ਅਡਾਨੀ ਦੇ ਨਾਲ ਜਿਹੜੀ ਉਹ ਜੁੜੀ ਹੋਈ ਸੀ। ਇਸ ਕਰਕੇ ਅਡਾਨੀ ਦੇ ਇੱਕ ਵਾਰੀ ਫੇਰ ਜਿਹੜੇ ਸ਼ੇਅਰ ਆ ਉਹਨਾਂ ਦੀਆਂ ਕੀਮਤਾਂ ਦੇ ਵਿੱਚ ਖਾਸੀ ਗਿਰਾਵਟ ਦਰਜ ਹੋਈ ਆ। ਅੱਜ ਇਹ ਰਿਪੋਰਟਸ ਆ ਰਹੀਆਂ ਵੀ 2.5 ਬਿਲੀਅਨ ਡਾਲਰ ਤੱਕ ਜਿਹੜੀ ਮਾਰਕੀਟ ਵੈਲਿਊ ਆ ਅਡਾਨੀ ਸਮੂਹ ਦੀ, ਉਹ ਕੰਪਨੀਆਂ ਦੀ ਡਿੱਗ ਚੁੱਕੀ ਹੈਗੀ ਆ।
ਜੀ ਬਿਲਕੁਲ, ਪਿਛਲੀ ਵਾਰੀ ਜਦੋਂ ਹਿੰਡਨਬਰਗ ਨੇ ਰਿਪੋਰਟ ਜਾਰੀ ਕੀਤੀ ਸੀ ਉਦੋਂ 13 ਬਿਲੀਅਨ ਡਾਲਰ ਡਿੱਗਿਆ ਸੀ ਤੇ ਹੁਣ 2.43 ਬਿਲੀਅਨ ਡਾਲਰ, ਲਗਭਗ 1% ਵਾਈਪ ਆਊਟ ਹੋ ਗਿਆ ਹੈਗਾ। ਸੋ ਕਈ ਲੋਕਾਂ ਨੇ ਜਿਨ੍ਹਾਂ ਨੇ ਪੈਸੇ ਇਨਵੈਸਟ ਕੀਤੇ ਸੀ ਉਹ ਰਗੜ ਹੋ ਗਏ ਹੈਗੇ ਆ। ਇਹਦੇ ਸੰਬੰਧ ਦੇ ਵਿੱਚ SEBI ਜੋ ਆ ਉਹ ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ ਰਿਊਟਰਸ ਦੇ ਮੁਤਾਬਕ, ਪਰ ਆਪੋਜੀਸ਼ਨ ਲੀਡਰ ਰਾਹੁਲ ਗਾਂਧੀ ਨੇ ਐਕਸ ਦੇ ਉੱਤੇ ਲਿਖਿਆ ਹੈ ਵੀ ਜਿਹੜੀ ਇੰਟੈਗ੍ਰਿਟੀ ਹੈ SEBI ਦੀ ਇਹ ਹੋਣੀ ਚਾਹੀਦੀ ਆ, ਪਰ ਜਿਹੜੇ ਛੋਟੇ ਕਹਿੰਦੇ ਇਨਵੈਸਟਰ ਆ ਜਾਂ ਉਹਨਾਂ ਦਾ ਕੋਈ ਬਚਾਅ ਨਹੀਂ ਹੈ, ਪਰ ਵੱਡਿਆਂ ਨੂੰ ਜਿਹੜਾ ਬਚਾਇਆ ਜਾ ਰਿਹਾ ਹੈਗਾ।
ਜੀ ਬਿਲਕੁਲ। ਸੋ ਮਾਧਵੀ ਪੁਰੀ ਬੱਚ ਤੇ ਧਵਲ ਬੱਚ ਦੋਨਾਂ ਨੇ ਨਕਾਰਿਆ ਆ ਵੀ ਨਹੀਂ ਨਹੀਂ, ਅਸੀਂ ਇਸ ਦੇ ਵਿੱਚ ਕੁਝ ਵੀ ਗਲਤ ਜਿਹੜਾ ਉਹ ਨਹੀਂ ਕੀਤਾ ਹੈਗਾ। ਮਿਲੀਅਨੇਅਰ ਗੌਤਮ ਅਡਾਨੀ ਮਲਟੀਨੈਸ਼ਨਲ ਇਸ ਦਾ ਬਹੁਤ ਵੱਡਾ ਬਿਜ਼ਨਸ ਆ, ਕਈ ਖੇਤਰਾਂ ਦੇ ਵਿੱਚ ਇਸ ਦੀਆਂ ਕੰਪਨੀਆਂ ਆ ਤੇ ਆਪਾਂ ਨੂੰ ਸਭ ਨੂੰ ਪਤਾ ਹੈ ਵੀ ਕਿਹੜੀ ਜਿਹੜੀ ਆ ਹੌਸਲਾ ਅਫਜ਼ਾਈ ਤੇ ਕਿਹਦੀ ਥਾਪੜੇ ਦੇ ਨਾਲ ਜਿਹੜਾ ਗੌਤਮ ਅਡਾਨੀ ਆ ਇੱਥੇ ਤੱਕ ਪਹੁੰਚਿਆ ਸੀਗਾ। 1.5 ਸਾਲ ਪਹਿਲਾਂ ਜਦ ਇਹ ਅਡਾਨੀ ਗਰੁੱਪ ਦੇ ਸਟਾਕ ਦੀ ਮੈਨੂਪੂਲੇਸ਼ਨ ਦੀ ਗੱਲ ਆਈ ਸੀ ਤਾਂ ਸਾਰੇ ਜਾਣੇ ਜਿਹੜੇ ਹਿੰਡਨਬਰਗ ਆ ਉਸ ਦੇ ਦੁਆਲੇ ਜਿਹੜੇ ਹੋਏ ਸੀ। ਅਡਾਨੀ ਨੇ ਇੱਕ ਵਾਰੀ ਫਿਰ ਆਪਣੀ ਜਿਹੜੀਆਂ ਐਲੀਗੇਸ਼ਨਸ ਆ ਉਸ ਨੂੰ ਡਿਨਾਈ ਕੀਤਾ ਹੈਗਾ ਆ। ਪਰ ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਜਿਨ੍ਹਾਂ ਨੇ ਜਾਂਚ ਕਰਨੀ ਸੀ, ਜੇ ਉਹੀ ਉਹਨਾਂ ਦੇ ਪਾਲੇ ਹੋਏ ਸੀ ਤਾਂ ਉਹਨਾਂ ਨੇ ਜਾਂਚ ਦੇ ਵਿੱਚ ਇਹਨਾਂ ਦੇ ਉਲਟ ਕੱਢਣਾ ਹੀ ਕੀ ਸੀਗਾ।
ਅਗਲੀ ਖਬਰ ਵੱਲ ਚੱਲੀਏ ਜੋ ਗ੍ਰੀਸ ਤੋਂ ਆ ਰਹੀ ਹੈ। ਗ੍ਰੀਸ ਦੇ ਵਿੱਚ ਐਥਨਸ ਜੋ ਏਰੀਆ ਆ, ਉਹਦੇ ਲਾਗੇ ਛਾਗੇ ਲੋਕਾਂ ਨੂੰ ਇਵੈਕੂਏਟ ਕੀਤਾ ਗਿਆ ਆ। ਕਹਿੰਦੇ ਵੀ ਬਹੁਤ ਹੀ ਖਤਰਨਾਕ ਅੱਗਾਂ ਆ ਉੱਥੇ ਲੱਗੀਆਂ ਹੋਈਆਂ ਹੈਗੀਆਂ। 685 ਦੇ ਕਰੀਬ ਫਾਇਰ ਫਾਈਟਰ ਤੇ 32 ਦੇ ਕਰੀਬ ਵਾਟਰ ਬੋਮਿੰਗ ਏਰੀਅਲ ਯੂਨਿਟਸ ਉਹ ਡਿਪਲੋਏ ਕੀਤੇ ਗਏ ਹੈਗੇ ਆ। ਐਮਰਜੈਂਸੀ ਕਰਿਊਜ਼ ਕੋਸ਼ਿਸ਼ ਕਰ ਰਿਹਾ ਆ। ਬਹੁਤ ਹੀ ਖਤਰਨਾਕ ਅੱਗ ਜੋ 20 ਘੰਟੇ ਪਹਿਲਾਂ ਲੱਗੀ ਸੀਗੀ, ਕਹਿੰਦੇ ਪਈ ਹਜੇ ਤੱਕ ਵੀ ਜਿਹੜਾ ਬੁਝਣ ਦਾ ਉਹ ਨਾਮ ਨਹੀਂ ਲੈ ਰਹੀ ਹੈਗੀ। ਤੇ ਗ੍ਰੀਕ ਟੀਵੀ ਦੇ ਉੱਤੇ ਲੋਕਾਂ ਨੂੰ ਲਗਾਤਾਰ ਉਸ ਏਰੀਏ 'ਚ ਕਿਹਾ ਜਾ ਰਿਹਾ ਹੈ ਵੀ ਜਲਦੀ ਤੋਂ ਜਲਦੀ ਜਿਹੜਾ ਆ ਇਸ ਏਰੀਏ ਨੂੰ ਛੱਡ ਕੇ ਉੱਥੋਂ ਮੂਵ ਕੀਤਾ ਜਾਵੇ।